ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਸਰਕਾਰੀ ਕਰਮਚਾਰੀਆਂ ਨੂੰ ਕਿੰਨੀ ਮਿਲਦੀ ਤਨਖਾਹ, ਅੱਠਵੇਂ ਤਨਖਾਹ ਕਮਿਸ਼ਨ ਨਾਲ ਹੋਵੇਗਾ ਇੰਨਾ ਵਾਧਾ, ਹੋਵੇਗਾ ਮਾਲੋ ਮਾਲ। ਇਸ ਦਿਨ ਸਰਕਾਰੀ ਕਰਮਚਾਰੀਆਂ ਨੂੰ ਇੱਕ ਵੱਡਾ ਤੋਹਫ਼ਾ ਮਿਲਣ ਵਾਲਾ ਹੈ। ਅਗਲੇ ਸਾਲ ਤੋਂ ਸਰਕਾਰੀ ਕਰਮਚਾਰੀਆਂ ਨੂੰ ਅੱਠਵੀਂ ਤਨਖਾਹ ਕਮਿਸ਼ਨ ਅਨੁਸਾਰ ਤਨਖਾਹ ਮਿਲੇਗੀ ਅਤੇ ਜਿਸ ਕਾਰਨ ਉਹਨਾਂ ਦੀ ਮੌਜੂਦਾ ਤਨਖਾਹ ਵਿੱਚ ਭਾਰੀ ਵਾਧਾ ਹੋਵੇਗਾ। ਤੇ ਜੇਕਰ ਅਸੀਂ ਕੇਰਲ ਕੈਨਰਾ ਬੈਂਕ ਕੈਨਰਾ ਬੈਂਕ ਦੇ ਕਲ ਕਲਰਕਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਤਨਖਾਹ ਵਿੱਚ ਭਾਰੀ ਵਾਧਾ ਹੋਵੇਗਾ। ਆਓ ਜਾਣਦੇ ਹਾਂ ਇਸ ਤਨਖਾਹ ਕਮਿਸ਼ਨ ਤੋਂ ਬਾਅਦ ਇੱਕ ਬੈਂਕ ਕਲਰਕ ਦੀ ਕਿੰਨੀ ਤਨਖਾਹ ਹੋਵੇਗੀ ਅਤੇ ਇਸ ਦੇ ਨਾਲ ਹੀ ਕੈਨਰਾ ਬੈਂਕ ਦੇ ਕਲਰਕ ਦੀ ਮੌਜੂਦਾ ਤਨਖਾਹ ਕਿੰਨੀ ਹੋਵੇਗੀ। ਕੈਨਰਾ ਬੈਂਕ ਦੇ ਕਲਰਕ ਦੀ ਮੂਲ ਤਨਖਾਹ ਲਗਭਗ ਉੱਨੀ ਹਜ਼ਾਰ ਨੌ ਸੌ ਰੁਪਏ ਤੋਂ ਸ਼ੁਰੂ ਹੁੰਦੀ ਹੈ। ਇਸ ਦੇ ਨਾਲ ਹੀ ਉਹਨਾਂ ਦੀ ਮਹਿੰਗਾਈ ਭੱਤਾ, ਘਰ ਦਾ ਕਿਰਾਇਆ ਭੱਤਾ ਅਤੇ ਭਾਰਤ ਭੱਤਾ, ਟੀ ਏ ਅਤੇ ਹੋਰ ਬਹੁਤ ਸਾਰੇ ਭੱਤੇ ਵੀ ਮਿਲਦੇ ਹਨ। ਇਹਨਾਂ ਭੱਤਿਆਂ ਜੋੜਨ ਨਾਲ ਕੁੱਲ ਤਨਖਾਹ ਲਗਭਗ ਪੈਂਤੀ ਹਜ਼ਾਰ ਰੁਪਏ ਤੋਂ ਚਾਲੀ ਹਜ਼ਾਰ ਤੱਕ ਹੁੰਦੀ ਹੈ, ਜੋ ਕਿ ਤਜਰਬੇ ਅਤੇ ਕੰਮ ਦੇ ਸਥਾਨ ਦੇ ਅਨੁਸਾਰ ਅਨੁਸਾਰ ਵੀ ਵੱਧਦੀ ਹੈ। ਅੱਠਵੀਂ ਤਨਖਾਹ ਕਮਿਸ਼ਨ ਕਾਰਨ ਕੈਨਰਾ ਬੈਂਕ ਕਲਰਕ ਦੀ ਤਨਖਾਹ ਕਿੰਨੀ ਵਧੇਗੀ? ਰਿਪੋਰਟ ਅਨੁਸਾਰ ਅੱਠਵੇਂ ਕਲਰਕ ਅੱਠਵੀਂ ਤਨਖਾਹ ਕਮਿਸ਼ਨ ਵਿੱਚ ਫਿਟਮੈਂਟ ਫੈਕਟਰ ਦੋ ਪੁਆਇੰਟ ਸੱਠ ਦੇ ਕਰੀਬ ਰੱਖਿਆ ਜਾ ਸਕਦਾ ਹੈ। ਇਸ ਦਾ ਮਤਲਬ ਹੈ ਕਿ ਮੌਜੂਦਾ ਮੂਲ ਤਨਖਾਹ ਨੂੰ ਦੋ ਪੁਆਇੰਟ ਸੱਠ ਦੇ ਕਰੀਬ ਨਾਲ ਗੁਣਾ ਕੀਤਾ ਜਾਵੇਗਾ ਅਤੇ ਨਵੀਂ ਮੂਲ ਤਨਖਾਹ ਉਸ ਆਧਾਰ 'ਤੇ ਦਿੱਤੀ ਜਾਵੇਗੀ। ਅਤੇ ਇਸ ਦੇ ਨਾਲ ਜੇਕਰ ਮੌਜੂਦਾ ਤਨਖਾਹ ਦਾ ਮੂਲ ਤਨਖਾਹ ਉੱਨੀ ਹਜ਼ਾਰ ਨੌ ਸੌ ਰੁਪਏ ਹੈ ਤਾਂ ਤਾਂ ਦੋ ਪੁਆਇੰਟ ਸਤਵੰਜਾ ਦੇ ਗੁਣਾ ਨਾਲ ਇਹ ਲਗਭਗ ਇਕਵੰਜਾ ਹਜ਼ਾਰ ਇੱਕ ਸੌ ਚੁਤਾਲੀ ਰੁਪਏ ਤੱਕ ਪਹੁੰਚ ਜਾਵੇਗੀ। ਧੰਨਵਾਦ।